ਯਕੀਨ ਕਰਿਓ ਸ਼੍ਰੀ ਅਰਬ ਜੀ ਕੀ ਫਤਿਹ ਵਸੇ ਨੂੰ ਤੇ ਗੋਲਟੀਆ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਪਿਛਲੀ ਵਾਰ ਜੀ ਹੈ ਜਿਹੜੇ ਦੇ ਲਗਿਆ ਮੇਰੇ ਘੋੜਿਆਂ ਨੂੰ ਜ਼ਹਿਰ ਪਾਤੀ ਸੀ ਇਸ ਵਾਰ ਰੱਬ ਦਾ ਵਾਸਤਾ ਮੈਂ ਤੁਹਾਨੂੰ ਸਿੰਘਾਂ ਨੂੰ ਬੇਨਤੀ ਕਰ ਸਕਦਾ ਹੋਰ ਤੇ ਮੈਨੂੰ ਭਰੋਸਾ ਨਹੀਂ ਸਾਡੇ ਜਿੰਨਾ ਚਿਰ ਮੈਂ ਜ਼ੇਲਤੋਂ ਆਉਣਾ ਨਹੀਂ ਸਾਡੇ ਤੜਾ ਲਾ ਦਿਓ ਕੁਛ ਦਿਨ ਤੇ ਆ ਨੰਬਰ ਹੈ ਜੀ ਸਾਡਾ ਆਸਰਾ ਹੁੰਦਾ 82 830 ਲਿਖ ਲੈ 82 830 79 400 ਬਿਆਲੀ 9 ਇਹਨੂੰ ਇਹਦੇ ਉਹ 8283079442 ਘੋੜੀਆਂ ਜੀ ਘੋੜੀਆਂ ਜੀ ਬਸ ਉਹ ਪਹਿਲਾਂ ਮਾਰਦੇ ਹੁਣ ਤਾਂ ਹੋ ਗਏ ਪਹਿਰਾ ਲਾ ਦਿਓ ਇੱਕ ਵੀ ਮੇਰੀ ਕਿਸੇ ਤੋਂ ਸਾਨੂੰ ਬਸ ਇਨੀ ਗੋਣ ਤੇ ਜੀ ਮੇਰੇ ਨਾ ਫਾਸਰੂ ਦੇ ਮਰੀਜ਼ਾਂ ਦਾ ਤੇ ਘੋੜਿਆਂ ਦਾ ਧਿਆਨ ਰੱਖੋ ਵੀ ਕੋਈ ਭੁੱਖਾ ਨਹੀਂ ਮਾਰਨਾ ਚਾਹੀਦਾ ਵੀ ਗੁਰਵਿੰਦਰ ਸਿੰਘ ਬਾਬਾ ਜੀ ਖੜੀਆੜੇ ਉਹਨਾਂ ਦਾ ਕੱਲ ਅਸੀਂ ਇੱਕ ਐਪਲੀਕੇਸ਼ਨ ਕੱਲੀ ਅਸੀਂ ਕੋਰਟ ਦੇ ਵਿੱਚ ਲਗਾਈ ਸੀ ਵੀ ਇਮੀਡੀਏਟਲੀ ਉਹਨਾਂ ਨੂੰ ਇੱਕ ਵਾਰੀ ਮੈਡੀਕਲ ਐਗਜ਼ਾਮਨ ਕੀਤਾ ਜਾਵੇ ਵੀ ਕੀ ਇਹ ਪੁਲਿਸ ਰਿਮਾਂਡ ਲੈਂਡ ਦੀ ਸਟੇਜ ਹੈ ਕਿ ਨਹੀਂ ਸੋ ਬਿਲਕੁਲ ਉਹਦੇ ਚ ਕੱਲ ਕੋਰਟ ਨੇ ਮਾਨਜੋਗ ਨੇ ਸਾਡੀ ਨੇ ਆਰਡਰ ਕੀਤਾ ਸੀ ਵੀ ਪਹਿਲਾਂ ਉਹਨਾਂ ਨੂੰ ਮੈਡੀਕਲ ਐਗਜ਼ਾਮਿਨ ਕੀਤਾ ਜਾਵੇ ਤੇ ਸੈਕਸੀਕੁਐਂਟਲੀ ਫਿਰ ਉਹਨਾਂ ਨੂੰ ਪੁਲਿਸ ਰਿਮਾਂਡ ਫੋਰ 1 ਦਿਨ ਪੁਲਿਸ ਕਸਟਡੀ ਦਾ ਪੁਲਿਸ ਰਿਮਾਂਡ ਲਈ 1 ਦਿਨ ਲਈ ਰੱਖਿਆ ਜਾਵੇ ਸੋ ਅੱਜ ਅਸੀਂ 11:30 ਵਜੇ ਸਾਨੂੰ ਪਤਾ ਲੱਗਿਆ ਕਿ ਜੀ ਉਹਨਾਂ ਨੂੰ ਪੇਸ਼ ਲੱਗੇ ਨੇ ਕਰਨ ਸੋ ਜੋ ਕੱਲ ਦੀ ਇਨਫੋਰਮੇਸ਼ਨ ਸੀ ਮੈਨੂੰ ਪਹਿਲਾਂ ਦੱਸਣਾ ਮੇਰਾ ਬੰਦਾ ਹੈ ਉਹ ਮੇਰੇ ਕਲਾਇੰਟ ਨੇ ਜਾਂ ਮੇਰਾ ਅਟੈਂਡੈਂਟ ਜਿਹੜਾ ਨਾਲ ਗਿਆ ਉਹਨਾਂ ਨੇ ਦੱਸਿਆ ਕਿ ਜੀ 노 ਡਾਊਟ ਕੰਪਲੈਂਸ ਕੀਤੀ ਇਨਵੈਸਟੀਗੇਸ਼ਨ ਏਜੰਸੀ ਨੇ ਉਸ ਆਰਡਰ ਦੀ ਸਾਡੀ ਪਰ ਉੱਥੇ ਜਾ ਕੇ ਮੈਂ ਜੋ ਮੇਰੇ ਕਲਾਇੰਟ ਨੇ ਦੱਸਿਆ ਕਿ ਜਿਹੜਾ ਡਾਕਟਰ ਸੀਗਾ ਮੌਕੇ ਤੇ ਸਿਵਲ ਹਸਪੀਟਲ ਫਤਿਹਗੜ ਸਾਹ ਉਹਨਾਂ ਨੇ ਉਹਨਾਂ ਨੂੰ ਆਪਾਂ ਫਿਜ਼ੀਕਲੀ ਜਿਹੜਾ ਆਪਾਂ ਗੱਲ ਵਰਤ ਅਸੀਂ ਸ਼ਬਦ ਵਰਤਦੀਆਂ ਇੱਕ ਸਾਡਾ ਹੁੰਦਾ ਵੀ ਕਿਤਾਬੀ ਕਹ ਲਈਏ ਵੀ ਜੋ ਲਿਖਤ ਪੜ ਇੱਕ ਹੁੰਦਾ ਫਿਜ਼ੀਕਲੀ ਸੋ ਫਿਜ਼ੀਕਲੀ ਸਾਡੇ ਕਲਾਇੰਟ ਨੇ ਦੱਸਿਆ ਵੀ ਉਸ ਤਰੀਕੇ ਦੇ ਨਾਲ ਮੈਨੂੰ ਐਗਜ਼ਾਮਿਨ ਨਹੀਂ ਕੀਤਾ ਇਵਨ ਮੇਰਾ ਬਲੱਡ ਪ੍ਰੈਸ਼ਰ ਵਗੈਰਾ ਵੀ ਉਹਨਾਂ ਨੇ ਐਗਜ਼ਾਮਿਨ ਨਹੀਂ ਕੀਤਾ ਨਾ ਮੇਰਾ ਫੀਵਰ ਚੈੱਕ ਕੀਤਾ ਤੇ ਨਾ ਹੀ ਇਹ ਅਸੈਸਮੈਂਟ ਕੀਤੀ ਐਕਚੁਅਲ ਅਸੈਸਮੈਂਟ ਹੈ ਕੀ ਜੀ ਮੇਰਾ ਡੈਂਸਰ ਜਿਹੜਾ ਮੇਨ ਜੁਬਾੜਾ ਹੈ ਉਹਦੇ ਵਿੱਚ ਪੇਨ ਹੈ ਜਾਂ ਉਹਦੇ ਵਿੱਚ ਕੀ ਉਹਦਾ ਜਿਹੜਾ ਮੈਡੀਕਲ ਸਰਜਰੀ ਰਿਕੁਆਇਰਮੈਂਟ ਹੈ ਕਿ ਨਹੀਂ ਹੈ ਸੋ ਅੱਜ ਉਸ ਗੱਲ ਤੋਂ ਬਾਅਦ ਅਸੀਂ ਇਮੀਡੀਏਟਲੀ ਕੈਪਲੀਕੇਸ਼ਨ ਅਸੀਂ ਤਿਆਰ ਕੀਤੀ ਕਿ ਐਟਲੀਸਟ ਜਿਹੜੀਆਂ ਵੀ ਹੁਣ ਸੈਕਸ਼ਨ 55ਏ ਪਹਿਲਾਂ ਸਾਡਾ ਸੀ ਆਰ ਪੀਸੀ ਸੀਗਾ ਹੁਣ ਸੈਕਸ਼ਨ 56ਏ ਜਿਹੜੇ ਹੁਣ ਸਾਡੇ ਨਵੇਂ ਕਾਨੂੰਨ ਬਣ ਗਏ ਉਹਦੇ ਵਿੱਚ ਹੈਲਥ ਐਂਡ ਸੇਫਟੀ ਜਿਹੜੀ ਹੈ ਉਹ ਕਿਸੇ ਵੀ ਅਕਿਊਜ਼ਡ ਪਰਸਨ ਦੀ ਉਹ ਬੜੀ ਇੰਪੋਰਟੈਂਟ ਹੈ ਸੋ ਅਸੀਓ ਐਪਲੀਕੇਸ਼ਨ ਜਿਹੜੀ ਸੀ ਉਹ ਪਟ ਅਪ ਕੀਤੀ ਹੁੰਦਾ ਮੇਨ ਟਾਈਮ 노 ਡਾਊਟ ਪਹਿਲਾਂ 11:30 ਵਜੇ ਇਨਵੈਸਟੀਗੇਸ਼ਨ ਏਜੰਸੀ ਇਸ ਕੋਰਟ ਦੇ ਵਿੱਚ ਮਾਨਜੋਗ ਦੇ ਵਿੱਚ ਪ੍ਰੋਡਿਊਸ ਕਰਨੀ ਲੈ ਕੇ ਆਈ ਫਿਰ ਸਟ੍ਰਾਈਜ਼ਿੰਗਲੀ ਉਹਨਾਂ ਨੂੰ ਮੈਡੀਕਲ ਟ੍ਰੋਥੇ ਉਹਨਾਂ ਦੀ ਤੁਸੀਂ ਕਹੋ ਐਗਜ਼ਾਮੀਨੇਸ਼ਨ ਦੇ ਲਈ ਫਿਰ ਸਿਵਲ ਹਸਪੀਟਲ ਲੈ ਕੇ ਗਏ ਹੁਣ ਤੁਹਾਨੂੰ ਸਿਵਲ ਹਸਪੀਟਲ ਲੈ ਕੇ ਇੱਕ ਜਾਣਦੇ ਨੇ ਤਾਂ ਫਿਰ ਸੈਕੰਡ opinion ਦੇ ਵਿੱਚ ਜਾ ਕੇ ਤੁਸੀਂ ਇਹ ਕਹ ਲਓ ਕਿ ਉਹ ਵੀ ਮੈਨੂੰ ਮੇਰੇ ਨਾਲ ਅਸਿਸਟੈਂਟ ਐਡਵੋਕੇਟ ਮਿਸਟਰ ਕਮਲ ਬਾਜਵਾ ਖੜੇ ਨੇ ਸੋ ਇਹਨਾਂ ਨੇ ਵੀ ਜਾ ਕੇ ਡਾਕਟਰ ਸਾਹਿਬ ਦੇ ਨਾਲ ਗੱਲ ਕੀਤੀ ਕਿ ਯਾਰ ਜਿਹੜਾ ਸਾਡਾ ਮੇਨ ਸੈਂਸ ਉਹ ਇਹਦਾ ਹੈਗਾ ਕਿ ਇਹਦਾ ਜਿਹੜਾ ਡੈਂਚਰ ਹੈ ਉਹ ਫ੍ਰੈਕਚਰ ਹੋ ਚੁੱਕਿਆ। ਸੋ ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨੇ ਲਿਖਿਆ ਕਿ ਜਿਹੜਾ ਡੈਂਟਿਸ ਜਾਂ ਡੈਂਟਲ ਉਹਦੀ ਓਪੀਨੀਅਨ ਉਹਨਾਂ ਨੇ ਲਿਖੀ ਵੀ ਉਹਦੀ ਕੀ ਸਰਜਿਕਲ ਪੀ ਗਈਆਂ ਨੇ। ਸੋ ਸੈਕਸੀਕੁਐਂਟਲੀ ਸਾਡੇ ਵਾਸਤੇ ਅੱਜ ਮੈਂ ਇੱਕ ਮਤਲਬ ਸਾਡੀ ਇੱਕ ਵੱਡੀ ਮੈਂ ਜਿੱਤ ਕਹਾਂਗਾ। ਸੋ ਉਸ ਤੋਂ ਬਾਅਦ ਸੈਕਸੀਕੁਐਂਟਲੀ ਫਿਰ ਇਹਨਾਂ ਨੇ ਕੀਤਾ ਕਿ ਵੀ ਉਹ ਉਹਨੂੰ ਇਨਸੈਟ ਆਫ ਕੀ ਕੋਰਟ ਦੇ ਵਿੱਚ ਮਾਰਜੋਕ ਦੇ ਵਿੱਚ ਲਾ ਕੇ ਪ੍ਰੋਡਿਊਸ ਕਰਦੇ। ਉਹਨਾਂ ਨੂੰ ਫਿਰ ਪੁਲਿਸ ਸਟੇਸ਼ਨ ਲੈ ਕੇ ਗਏ। ਜਦੋਂ ਕਿ ਪ੍ਰੋਵੀਜ਼ਨ ਆਫ ਲਾ ਬੜੇ ਕਲੀਅਰ ਨੇ ਉਹ ਕਹਿੰਦੇ ਕਿ ਜਦੋਂ ਤੁਸੀਂ ਕਿਸੇ ਵੀ ਮਲਜਮ ਨੂੰ ਕੋਰਟ ਪ੍ਰੋਡਿਊਸ ਕਰਨਾ ਤਾਂ ਪਹਿਲਾਂ ਉਹ ਮੈਡੀਕਲ ਐਗਜ਼ਾਮੀਨ ਕਰਵਾ ਕੇ ਲਿਆਓ ਹੁਣ ਸਾਡੇ ਵਾਲੇ ਕੇਸ ਵਿੱਚ ਕੀ ਸੀ ਪਹਿਲਾਂ ਕੋਰਟ ਪ੍ਰੋਡਿਊਸ ਕੀਤਾ ਕੁਦਰਤੀ ਜੱਜ ਸਾਹਿਬ ਉਸ ਸਮੇਂ ਨਹੀਂ ਸੀ ਬੈਠੇ ਫਿਰ ਉਹਨਾਂ ਨੂੰ ਜਾ ਕੇ ਸਿਵਲ ਹਸਪਤਲ ਚ ਲੈ ਕੇ ਗਏ ਤਾਂ ਫਿਰ ਇਸ ਸੈਟ ਤੋਂ ਵੀ ਸਿਵਲ ਹਸਪਤਲ ਚ ਜਾਣ ਤੋਂ ਬਾਅਦ ਫਿਰ ਉਹਨਾਂ ਨੂੰ ਕੋਰਟ ਚ ਲਿਆਉਂਦੇ ਉਹਨਾਂ ਨੂੰ ਜਾ ਕੇ ਠਾਣ ਸੋ ਸੈਕਸੀਕੁਐਂਟਲੀ ਥਾਣੇ ਜਾ ਕੇ ਤੁਸੀਂ ਕਹ ਲਓ ਵੀ ਕੀ ਉੱਥੇ ਜੋ ਵੀ ਕੋਈ ਹਾਲਾਤ ਬਣੇ ਕਿਸੇ ਮੈਨੂੰ ਕਿਸੇ ਮੇਰੇ ਵੀ ਸਾਡੇ ਸੀਕ੍ਰੀਟ ਇਨਫੋਰਮੇਸ਼ਨ ਜੋ ਅਥੇ ਕਿਸੇ ਮੈਨੂੰ ਬੰਦੇਆਂ ਨੇ ਦੱਸਿਆ ਵੀ ਉੱਥੇ ਫਿਰ ਉਹਨੂੰ ਜਦੋਂ ਕਿਤੇ ਕੋਈ ਛੋਟੀ ਮੋਟੀ ਉਹਨੂੰ ਇਨਟੈਰੋਗੇਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਇੱਕਦਮ ਅਨਕੌਂਸ਼ੀਅਸ ਹੋ ਗਿਆ ਸੋ ਸੈਕਸੀਕੁਐਂਟਲੀ ਹੁਣੇ ਪਾਰਟ ਆਫ ਅਗਲਾ ਸਾਡੀ ਐਪਲੀਕੇਸ਼ਨ ਤੇ ਰਹਿਣ ਗਿਆ ਵੀ ਕੀ ਸੀਸੀਟੀਵੀ ਫੁਟੇਜ ਉਸ ਥਾਣੇ ਦੇ ਲਵਾਂਗੇ ਜਾਂ ਕੀ ਅਸੀਂ ਉੱਥੇ ਇਹਨੂੰ ਸੈਕਸੀਕੁਐਂਟਲੀ ਜਿਹੜੇ ਵੀ ਡਾਕਟਰਸ ਨੇ ਵੀ ਉਹਨਾਂ ਨੇ ਕਿਉਂ ਨਹੀਂ ਮੈਡੀਕਲੀ ਇਹਨੂੰ ਐਗਜ਼ਾਮ ਸੋ ਅਸੀਂ ਬਿਲਕੁਲ ਅਸੀਂ ਮੈਂ ਵੱਡੀ ਜੇਤੇ ਇਸ ਗੱਲ ਦੀ ਕਹਾਂਗਾ ਵੀ ਅੱਜ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਨੂੰ ਅੱਜ ਜੁਡੀਸ਼ੀਅਲ ਭੇਜਿਆ ਗਿਆ ਸੋ ਸਾਡੀ ਤੁਸੀਂ ਇਹ ਗੱਲ ਕਹੋ ਵੀ ਇੱਕ ਦਿਨ ਦਾ ਜਿਹੜਾ ਉਹਨਾਂ ਦਾ ਪੁਲਿਸ ਕਸਟਡੀ ਪਬਲਿਕ ਪੁਲਿਸ ਹਰਮਾਨ ਸੀ ਉਹ ਇੱਕ ਦਿਨ ਸੀ ਸੋ ਜਿਹੜੀ ਵੀ ਕੋ ਗੱਲ ਸੀਗੀ ਕਿ ਲੈਸ ਵੈਪਨ ਅਸੀਂ ਰਿਕਵਰ ਕਰਨਾ ਨਥਿੰਗ ਹੈਸ ਬੀਨ ਰਿਕਵਰਡ ਐਸ ਪਰ ਮਾਈ ਇਨਸਟਰਕਸ਼ਨਸ ਆਫ ਮਾਈ ਕਲੈਂਟ ਸੋ ਅੱਜ ਮੈਂ ਇਹਨੂੰ ਇਹਨੂੰ ਨਰਚਲ ਕਰਦਨੇ ਆ ਔਰ ਇੱਕ ਸਾਡੀ ਆਨਰੇਬਲ ਕੋਰਟ ਨੇ ਫਿਰ ਆਰਡਰ ਕੀਤਾ ਕਿ ਸੈਕਸ਼ਨ 55ਏ ਤੋਂ ਹੁਣ 59 ਜਿਹੜੇ ਨਵੇਂ ਕਾਨੂੰਨ ਤਹਿਤ ਉਹਨਾਂ ਨੇ ਜੇਲ ਅਥਾਰਟिटीज ਨੂੰ ਹਦਾਇਤ ਕੀਤੀ ਹੈ ਕਿ ਇਮੀਡੀਏਟਲੀ ਜੁਡੀਸ਼ੀਅਲ ਲਾਕਅਪ ਤੇ ਜਨਤਾ ਤੁਸੀਂ ਜਿਹੜੀਆਂ ਜੇਲ ਅਥਾਰਟिटीज ਨੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਭਾਵੇਂ ਉਹ ਪਰਸਨ ਉਹਨੂੰ ਉਹਨੂੰ ਤੁਸੀਂ ਕਹੋ ਕਿ ਇਨ ਕਸਟਡੀ ਪੁਲਿਸ ਕਸਟਡੀ ਹੈ ਤਾਂ ਭਾਵੇਂ ਉਹ ਜੁਡੀਸ਼ੀਅਲ ਲਾਕਅਪ ਦੇ ਵਿੱਚ ਇਹ ਜੁਡੀਸ਼ੀਅਲ ਜਿਹੜੇ ਜੇਲ ਸਾਡੇ ਸੁਪਰਡੈਂਟ ਸਾਹਿਬ ਨੇ ਉਹਨਾਂ ਨੂੰ ਉਹਨਾਂ ਨੇ ਬਕਾਇਦਾ ਆਈਓ ਸਾਹਿਬ ਨੂੰ ਹਦਾਇਤ ਕੀਤੀ ਹੈ ਕਿ ਤੁਸੀਂ ਉਹਨਾਂ ਨੂੰ ਜਾ ਕੇ ਦਾ ਮੈਡੀਕਲ ਕੰਡੀਸ਼ਨ ਜੱਜ ਸਾਹਿਬ ਨੇ ਕੋਰਟ ਦੇ ਵਿੱਚ ਕਿਹਾ ਕਿ ਤੁਸੀਂ ਜਾ ਕੇ ਸਾਰੀ ਮੈਡੀਕਲ ਕੰਡੀਸ਼ਨ ਦੱਸਣੀ ਹੈ ਫਿਰ ਉਸ ਤੋਂ ਬਾਅਦ ਸਬਸੀਕੁਐਂਟਲੀ ਜੋ ਵੀ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦੀ ਰਿਕੁਆਇਰਮੈਂਟ ਹੈਗੀ ਹੈ ਆਈਦਰ ਉਹਨਾਂ ਦੀ ਸਰਜਰੀ ਕਰਨੀ ਹੈ ਜਿੰਦਰਾ ਹਸਪੀਟਲ ਹੈ ਬਖਤੀ ਵਾਲਾ ਹਸਪੀਟਲ ਹੈ ਜੋ ਵੀ ਹੋਏਗਾ ਸਬਸੀਕੁਐਂਟਲੀ ਉਹ ਜੇਲ ਸੁਪਰਡੈਂਟ ਦੀ ਜਿਹੜੀ ਹੈ ਜ਼ਿੰਮੇਵਾਰੀ ਉਹ ਫਿਕਸ ਕੀਤੀ ਗਈ ਹੈ ਸੋ ਸਾਡੇ ਵਾਸਤੇ ਕੋਈ ਗੱਲ ਜਿੱਟਦੀ ਹੈ ਕਿ ਉਹਨਾਂ ਨੂੰ ਅੱਜ ਜੁਡੀਸ਼ੀਅਲ ਅਸੀ ਕਰਵਾ ਲਈ ਠੀਕ ਬਹੁਤ ਧੰਨ ਹਾਂ ਟੋਕੋ ਰੀਸਲ ਜਰ ਪੇਟਾ ਜੀ ਕੀ ਕਿਨੇ ਕਿਨਨ ਪੇਸ਼ ਕੀਤਾ ਗਿਆ ਸੀ ਅਜੇ ਪ੍ਰਵਦੀਪ ਸਿੰਘ ਤੇ ਗੁਰਵਿੰਦਰ ਸਿੰਘ ਤੇ ਮੈਡੀਕਲ ਕਰਾਣ ਵਾਸਤੇ ਵੀ ਕੀ ਆ ਗਿਆ ਨਾ ਬਾਬੂ ਮੈਡੀਕਲ ਆਲਰੇਡੀ ਪਹਿਲਾਂ ਸਿਰ ਹਸਪਤਾਲ ਤੋਂ ਕਰਾਏ ਗਿਆ ਜੀ ਬਾਕੀ ਜਿਹੜਾ ਜੇਲ ਬੁਗਭਾਗ ਵਾਲੇ ਆ ਉਹ ਇਹਦਾ ਰੁਕ ਤੇ ਕਰਣੀ ਹੈ ਜੋ ਵੀ ਮੈਡੀਕਲ ਕਰਦਾ ਟੈਸਟ ਵੀ ਮੈਂ ਕਰਵਾ ਦੂਗਾ ਕਰਾਏ ਗਿਆ ਤੇ ਕੱਟਕਾਨ ਦੀ ਉਮੀਦ ਹੈ ਰਿਪੋਰਟ ਸੂਰੀ ਸਰ ਕਿਹੜੇ ਕਿਹੜੇ ਟੈਸਟ ਹੋਣਗੇ ਅੱਜ ਆ ਜਿਹੜਾ ਨਾਰਮਲ ਹੁੰਦਾ ਉਹ ਆਪਣਾ ਅੜਿਕਨੋ ਹੈ ਜੀ ਹਾਂਜੀ ਇੱਕ ਪਾਪਾ ਜੀ ਟੌਪ ਪੈਸ